ਕਿਸਾਨ ਸੰਘਰਸ਼, ਸੰਯੁਕਤ ਕਿਸਾਨ ਮੋਰਚਾ ਅਤੇ ਗੈਰ ਰਾਜਨੀਤਿਕ ਵੱਲੋਂ ਪੰਜਾਬ ਬੰਦ ਨੂੰ ਤਕੜਾ ਹੁੰਗਾਰਾ ਮਿਲਿਆ। ਪਵਿੱਤਰ ਸੁਲਤਾਨਪੁਰ ਲੋਧੀ, ਤਲਵੰਡੀ ਚੌਧਰੀਆਂ, ਠੱਟਾ ਨਵਾਂ, ਬੂਲਪੁਰ ਅਤੇ ਟਿੱਬਾ ਵਿੱਚ ਦੁਕਾਨਾਂ ਬੰਦ ਰੱਖ ਕੇ ਦੁਕਾਨਦਾਰਾਂ ਨੇ ਕਿਸਾਨ ਹਿੱਤਾਂ ਦਾ ਸਬੂਤ ਦਿੱਤਾ ਹੈ। ਕੁਝ ਸਰਕਾਰੀ ਅਦਾਰੇ ਵੀ ਲਗਭਗ ਬੰਦ ਵਰਗੇ ਹੀ ਦਿਖਾਈ ਦਿੱਤੇ ਗਏ ਹਨ। ਸੜਕਾਂ ਤੇ ਵੀ ਸੁੰਨਸਾਨ ਪਈ ਹੋਈ ਸੀ। ਪਿੰਡ ਟਿੱਬਾ ਦੇ ਸੇਵਾ ਮੁਕਤ ਐਸਡੀਓ ਸੁਖਦੇਵ ਸਿੰਘ, ਕਾਮਰੇਡ ਸੁਰਜੀਤ ਸਿੰਘ ਠੱਟਾ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਕਿਸਾਨਾਂ ਦੀਆਂ ਸਾਰੀਆਂ ਹੱਕੀ ਮੰਗਾਂ ਹਨ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਮੰਨ ਕੇ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਿਲਾਂ ਤੋਂ ਨਿਜਾਤ ਦਿਵਾਉਣੀ ਚਾਹੀਦੀ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਤਲਵੰਡੀ ਚੌਧਰੀਆਂ, ਜ਼ਿਲ੍ਹਾ ਕਪੂਰਥਲਾ ਤੋਂ।
ਅੱਜ ਦੁਕਾਨਾਂ ਬੰਦ ਕਰ ਲਈ ਰੱਖੀਆਂ ਜੀ?
ਦੇਖੋ ਜੀ, ਜਿਹੜਾ ਮਤਲਬ ਕਿਸਾਨਾਂ ਦੇ ਸੰਘਰਸ਼ ਕਮੇਟੀ ਨੇ ਅੱਜ ਪੰਜਾਬ ਬੰਦ ਦਾ ਐਲਾਨ ਕੀਤਾ ਸੀਗਾ, ਅਸੀਂ ਉਹਦਾ ਪੁਰਜੋਰ ਨਾਲ ਸਮਰਥਨ ਕਰਦੇ ਹਾਂ। ਮਤਲਬ ਕੇਂਦਰ ਸਰਕਾਰ ਜੋ ਮਤਲਬ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੇ, ਮੰਗਾਂ ਨਹੀਂ ਮੰਨੇਗੀ ਤਾਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਕਾਮਰੇਡ ਸੁਰਜੀਤ ਸਿੰਘ ਠੱਟਾ ਆ, ਪਿੰਡ ਮੇਰਾ ਠੱਟਾ ਨਵਾਂ ਹੈ।
ਤੇ ਅੱਜ ਠੱਟੇ ਵਿੱਚ ਦੁਕਾਨਾਂ ਸਾਰੀਆਂ ਬੰਦ ਆ।
ਹਾਂਜੀ।
ਆਵਾਜਾਈ ਬੰਦ ਆ, ਟੋਟਲ ਸੁੰਨਸਾਨ ਪਈ ਹੋਈ ਆ, ਕੀ ਕਾਰਨ ਆ ਜੀ?
ਇਹ ਕਾਰਨ ਜਿਹੜੇ ਕਿ ਅੱਜ ਕੇਂਦਰ ਸਰਕਾਰ ਦੀਆਂ ਗਲਤ ਆਰਥਿਕ ਨੀਤੀਆਂ ਆ, ਉਹਦੇ ਸੰਬੰਧ ਵਿੱਚ ਜਿਹੜਾ ਇਹ ਪੰਜਾਬ ਬੰਦ ਕੀਤਾ ਗਿਆ, ਕਿਉਂਕਿ ਸਰਕਾਰ ਜਿਹੜੀ ਆ ਉਹ ਇਸ ਪਾਸੇ ਫੌਰੀ ਧਿਆਨ ਨਹੀਂ ਦੇ ਰਹੀ, ਕਿਉਂਕਿ ਉਹਨਾਂ ਨੂੰ ਜਿਹੜੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਤੇ ਬੈਠੇ ਆ, ਉਹਨਾਂ ਦਾ ਜਿਹੜਾ ਮਰਨ ਵਰਤ ਆ ਖੁਲ੍ਹਾਉਣ ਲਈ ਮਤਲਬ ਸਰਕਾਰ ਨੂੰ ਜਿਹੜੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਮੰਨ ਲੈਣਾ ਚਾਹੀਦਾ ਹੈ।
ਮੰਗਾਂ ਕਿਹੜੀਆਂ ਕਿਹੜੀਆਂ ਉਹਨਾਂ ਦੀ?
ਇਹ ਜਿਹੜੇ ਆਪਣੇ ਤਿੰਨ ਕਾਲੇ ਕਾਨੂੰਨ ਹੈ ਉਹ ਵਾਪਸ ਲਏ ਜਾਣ, ਐਮਐਸਪੀ ਜਿਹੜੀ ਕਾਨੂੰਨੀ ਗਰੰਟੀ ਹੈ ਉਹ ਮਤਲਬ ਜਿਹੜੀ ਹੈਗੀ ਬਣਾਈ ਜਾਵੇ।
ਨਾਮ ਹੈ ਜੀ?
Sukhdev Singh, retire SDO, Punjab State Power Corporation.
ਪਿੰਡ?
ਪਿੰਡ ਟਿੱਬਾ ਜੀ।
ਅੱਜ ਟਿੱਬਾ ਵਿੱਚ ਦੁਕਾਨਾਂ ਬੰਦ ਕੀਤੀਆਂ ਗਈਆਂ ਜੀ, ਉਹਦੇ ਬਾਰੇ ਜਾਣਕਾਰੀ ਦਿਓ ਕੁਝ।
ਅੱਜ ਜੋ ਪੰਜਾਬ ਬੰਦ ਦਾ ਸੱਦਾ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਦਿੱਤਾ ਗਿਆ ਹੈ, ਅਸੀਂ ਸਾਰੇ ਕਿਸਾਨ ਸੰਗਠਨ ਜਿੰਨੇ ਵੀ ਹੈਗੇ ਆ ਉਹਦੀ ਜਿਹੜੀ ਸਪੋਰਟ ਕਰਦੇ ਹਾਂ। ਔਰ ਅੱਜ ਪਿੰਡ ਟਿੱਬਾ ਦੀਆਂ ਸਾਰੀਆਂ ਸਮੁੱਚੀਆਂ ਦੁਕਾਨਾਂ ਔਰ ਸਮੁੱਚੇ ਜਿੰਨੇ ਵੀ ਅਦਾਰੇ ਕੰਮ ਕਰ ਰਹੇ ਆ, ਉਹ ਸਾਰੇ ਹੀ ਅੱਜ ਜਿਹੜੇ ਆ ਪੰਜਾਬ ਬੰਦ ਦੇ ਸੱਦੇ ਦੀ ਜਿਹੜੀ ਆ ਪੂਰੀ ਪੁਰਜੋਰ ਸਪੋਰਟ ਕਰਦੇ ਆ। ਔਰ ਅਸੀਂ ਜਿੱਥੇ ਇਸ ਬੰਦ ਦੀ ਸਪੋਰਟ ਕਰਦੇ ਹਾਂ, ਨਾਲ ਦੀ ਨਾਲ ਕਿਸਾਨ ਸੰਗਠਨਾਂ ਵੱਲੋਂ ਜੋ ਪੰਜਾਬ ਬੰਦ ਦੇ ਸੱਦੇ ਦੀ ਕਾਲ ਦਿੱਤੀ ਗਈ ਹੈ, ਅਸੀਂ ਉਸ ਦੀ ਸਪੋਰਟ ਕਰਦੇ ਹਾਂ ਔਰ ਅਸੀਂ ਭਾਰਤ ਸਰਕਾਰ ਤੇ ਮੋਦੀ ਸਰਕਾਰ ਨੂੰ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਜਿੱਥੇ ਅੱਜ ਡੱਲੇਵਾਲ ਦਾ ਜੋ ਮਰਨ ਵਰਤਨ ਲਗਭਗ 32-33 ਦਿਨ ਦੇ ਵਿੱਚ ਪਹੁੰਚ ਚੁੱਕਾ ਹੈ ਔਰ ਜਿੱਥੇ ਕਿ ਸਾਡੇ ਸਾਰੇ ਹੀ ਪੰਜਾਬ ਕੀ ਹਿੰਦੁਸਤਾਨ ਦੇ ਕਿਸਾਨ ਉਹਨਾਂ ਦੀ ਜਾਨ ਬਚਾਉਣ ਵਾਸਤੇ ਚਿੰਤਤ ਹੈ ਔਰ ਹਿੰਦੁਸਤਾਨ ਦੀ ਸਰਕਾਰ ਇਹ ਗੱਲ ਤਾਂ ਕਹਿੰਦੀ ਹੈ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੈਟਿਕ ਸ਼ਕਤੀ ਹੈਗੀ ਹੈ, ਲੇਕਿਨ ਇੱਥੇ ਅੱਜ ਜੋ ਅਸੀਂ ਮਹਿਸੂਸ ਕਰਦੇ ਹਾਂ ਕਿ ਕਿਸਾਨ ਦੀ ਜਿਹੜੀ ਆਵਾਜ਼ ਆ ਉਹ ਬਿਲਕੁਲ ਨਹੀਂ ਸੁਣੀ ਜਾ ਰਹੀ। ਔਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਿਸਾਨ ਸੰਗਠਨਾਂ ਨੇ ਦਿੱਲੀ ਵੱਲੋਂ ਕੂਚ ਕਰਨ ਦਾ ਜੋ ਕਿਸਾਨ ਮੰਗਾਂ ਮਨਵਾਉਣ ਦਾ ਜਿਹੜਾ ਆਪਣਾ ਪ੍ਰੋਗਰਾਮ ਉਲੀਕਿਆ ਸੀ, ਉਸ ਪ੍ਰੋਗਰਾਮ ਨੂੰ ਹਰਿਆਣਾ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਰੋਕ ਕੇ ਜਿਹੜਾ ਉਹ ਰੱਖਿਆ ਗਿਆ ਹੈਗਾ, ਜਿਸ ਦੀ ਕਿ ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਕਿ ਡੈਮੋਕ੍ਰੈਟਿਕ ਦੇ ਵਿੱਚ ਹਰ ਇੱਕ ਗੱਲ ਇਨਸਾਨ ਨੂੰ ਜਿਹੜਾ ਗੱਲ ਕਰਨ ਦਾ ਅਧਿਕਾਰ ਹੈ ਔਰ ਕਿਸਾਨਾਂ ਦੀਆਂ ਮੰਗਾਂ ਕਾਫੀ ਲੰਬੇ ਸਮੇਂ ਤੋਂ ਜੋ ਲੁਕਾ ਅਵਸਥਾ ਦੇ ਵਿੱਚ ਪਈਆਂ ਔਰ ਉਹਨਾਂ ਨੂੰ ਮੰਨਣ ਵੱਲ ਕੋਈ ਧਿਆਨ ਜਿਹੜਾ ਹਿੰਦੁਸਤਾਨ ਦੀ ਸਰਕਾਰ ਵੱਲੋਂ ਨਹੀਂ ਦਿੱਤਾ ਜਾ ਰਿਹਾ। ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਤਿੰਨੇ ਖੇਤੀ ਕਾਨੂੰਨ ਜਿਹੜੇ ਆ ਕਾਫੀ ਸੰਘਰਸ਼ ਦੇ ਬਾਵਜੂਦ ਰੱਦ ਕਰਵਾਏ ਆ ਔਰ ਉਸ ਸਮੇਂ ਦੇ ਵਿੱਚ ਸਮੇਂ ਦੀ ਮੋਦੀ ਸਰਕਾਰ ਨੇ ਗੱਲ ਦਾ ਵਾਅਦਾ ਕੀਤਾ ਸੀ ਕਿ ਜਿੱਥੇ ਅਸੀਂ ਤਿੰਨੇ ਖੇਤੀ ਕਾਨੂੰਨ ਆਪਣੇ ਰੱਦ ਕਰਦੇ ਹਾਂ, ਉੱਥੇ ਨਾਲ ਦੀ ਨਾਲ ਆਉਣ ਵਾਲੇ ਸਮੇਂ 'ਚ ਜਿਹੜੀਆਂ ਕਿਸਾਨਾਂ ਦੀਆਂ ਹੋਰ ਡਿਮਾਂਡਾਂ ਉਹਨਾਂ 'ਤੇ ਫੌਰੀ ਗੱਲਬਾਤ ਕਰਕੇ ਅਸੀਂ ਜਿਹੜਾ ਉਹਦਾ ਹੱਲ ਕਰਾਂਗੇ, ਜਿਸ ਦੇ ਵਿੱਚ ਮੇਨ ਮੰਗ ਐਮਐਸਪੀ ਕਾਨੂੰਨ ਦੀ ਜਿਹੜੀ ਹੈ, ਐਮਐਸਪੀ ਜਿਹੜੀ ਕਾਨੂੰਨੀ ਗਰੰਟੀ ਜਿਹੜੀ ਦੇਣੀ ਸੀ ਉਹ ਯਕੀਨੀ ਬਣਾਈ ਜਾਣੀ ਹੈ। ਔਰ ਅੱਜ ਡੱਲੇਵਾਲ ਜਿਹੜਾ ਕਿ ਕਾਫੀ ਜਦੋਜਹਿਦ ਜਿਹੜਾ ਕਰ ਰਿਹਾ ਔਰ ਅੱਜ ਸਮੇਂ ਦੀ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਡੱਲੇਵਾਲ ਨੂੰ ਮਰਨ ਵਰਤ ਜਲਦੀ ਜਿਹੜਾ ਖਤਮ ਕਰਵਾਇਆ ਜਾਵੇ ਔਰ ਕਿਸਾਨਾਂ ਦੀ ਜਿਹੜੀ ਗੱਲਬਾਤ ਆ ਉਹ ਸੁਣੀ ਜਾਵੇ। ਔਰ ਅੱਜ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਕਿ ਅਸੀਂ ਸਮਝਿਆ ਕਿ ਅੱਜ ਪੰਜਾਬ ਪੂਰੀ ਤਰ੍ਹਾਂ ਜਿਹੜਾ ਬੰਦ ਹੋਣ ਜਾ ਰਿਹਾ ਔਰ ਕਿਸਾਨਾਂ ਦੀ ਆਵਾਜ਼ ਦਾ ਜਿਹੜਾ ਪੂਰਾ ਸਮਰਥਨ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੋਦੀ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਕਿਸਾਨਾਂ ਦੀ ਗੱਲ ਸੁਣੀ ਜਾਵੇ। ਔਰ ਪਿਛਲੇ ਸਮੇਂ ਦੇ ਵਿੱਚ ਜਦੋਂ ਕਿ ਕਿਸਾਨਾਂ ਨੇ ਬਹੁਤ ਥੋੜ੍ਹੀ ਗਿਣਤੀ ਦੇ ਵਿੱਚ 100-100, 150-150 ਜਥੇ ਦਾ ਜਿਹੜਾ ਐਲਾਨ ਕੀਤਾ ਸੀ ਕਿ ਅਸੀਂ ਦਿੱਲੀ ਜਾ ਕੇ ਔਰ ਆਪਣਾ ਜਿਹੜਾ ਪ੍ਰੋਟੈਸਟ ਕਰਾਂਗੇ, ਲੇਕਿਨ ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕ ਰਹੀ ਆ। ਔਰ ਇੱਕ ਐਸੀ ਡੈਮੋਕ੍ਰੇਸੀ ਆ ਕਿ ਜੇ ਸਾਡੀ ਕਿਸਾਨਾਂ ਦੀਆਂ ਮੰਗਾਂ ਅਸੀਂ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾ ਕੇ ਆਪਣੀ ਗੱਲ ਨਹੀਂ ਰੱਖ ਸਕਦੇ, ਤਾਂ ਮੈਂ ਸਮਝਦਾ ਕਿ ਹਿੰਦੁਸਤਾਨ ਨੂੰ ਸਭ ਤੋਂ ਵੱਡੀ ਡੈਮੋਕ੍ਰੇਸੀ ਕਹਾਉਣ ਦਾ ਜਿਹੜਾ ਉਹ ਹੱਕ ਨਹੀਂ ਆ। ਮੈਂ ਅਸੀਂ ਇੱਕ ਵਾਰ ਫਿਰ ਕਿਸਾਨ ਸੰਗਠਨਾਂ ਦੇ ਅੱਜ ਦੇ ਪੰਜਾਬ ਬੰਦ ਦੀ ਪੁਰਜ਼ੋਰ ਸਪੋਰਟ ਕਰਦੇ ਹਾਂ ਔਰ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿਸਾਨਾਂ ਦੀ ਜਲਦ ਗੱਲਬਾਤ ਜਿਹੜੀ ਆ ਉਹ ਜਲਦ ਤੋਂ ਜਲਦ ਸੁਣੀ ਜਾਵੇ ਤਾਂ ਕਿਸਾਨ ਮੰਗਾਂ ਦਾ ਜਿਹੜਾ ਧਿਆਨ ਦਿੱਤਾ ਜਾਵੇ ਔਰ ਐਮਐਸਪੀ ਕਾਨੂੰਨ ਔਰ ਹੋਰ ਜਿਹੜੇ ਕਾਨੂੰਨ ਆ ਘਾਤਕ ਕਿਸਾਨਾਂ ਦੇ ਲਈ ਲਾਗੂ ਕੀਤੇ ਗਏ ਆ ਉਹਨਾਂ ਨੂੰ ਰੱਦ ਕਰਕੇ ਔਰ ਉਹਨਾਂ ਚੰਗੇ ਕਾਨੂੰਨ ਜਿਹੜੇ ਆ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਉਹ ਬਣਾਏ ਜਾਣ ਔਰ।